ਜੀ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਹੋਰ ਸੁਣਾਓ, ਠੀਕ ਠਾਕ ਹੋ? ਆਪਾਂ ਅੱਜ ਦਾ ਕਰਦੇ ਹਾਂ ਬਲੌਗ ਸ਼ੁਰੂ। ਤੇ ਅੱਜ ਹੈ ਅੱਜ ਤੋਂ ਹੈਗੇ ਆ ਬੱਚਿਆਂ ਦੇ ਸਕੂਲ ਸਟਾਰਟ। ਇਹ ਦੇਖੋ ਜੀ, ਮੈਡਮਾਂ ਪਈਆਂ ਸੁੱਤੀਆਂ ਤੇ ਬਾਹਰ ਬੜਾ ਸੋਹਣਾ ਮੌਸਮ ਹੋਇਆ। ਦੇਖੋ, ਬੱਦਲ ਹੋਇਆ, ਮੀਂਹ ਪੈ ਰਿਹਾ ਹਲਕਾ ਹਲਕਾ ਜਿਹਾ। ਦੇਖੋ
ਪਹਿਲੇ ਦਿਨ
ਆਹ ਕਿੰਨਾ ਸੋਹਣਾ ਮੌਸਮ ਹੈ, ਇਹ ਮੀਂਹ ਪੈ ਰਿਹਾ ਹਲਕਾ ਹਲਕਾ ਜਿਹਾ। ਤੇ ਜੈਸਮੀਨ, ਉੱਠੋ ਪੁੱਤ, ਤੇ ਅਲਾਰਮ ਲਾਇਆ, ਦੋ ਵਾਰੀ ਵੱਜ ਲਿਆ, ਤੂੰ ਉੱਠੀ ਨਹੀਂ ਹੈਗੀ। ਚਲੋ ਉੱਠੋ, ਤਿਆਰ ਹੋ ਜਾਓ, ਤੁਹਾਨੂੰ ਸਕੂਲ ਛੱਡ ਆਈਏ, ਠੀਕ ਆ? ਜਾਣਾ ਹੈ ਨਾ? ਦਿਲ ਕਰਦਾ ਸਕੂਲ ਜਾਣ ਨੂੰ? ਠੀਕ ਆ। ਇੰਨਾ ਸ਼ੌਂਕ ਆ ਇਹਨਾਂ ਨੂੰ ਦਿਲਾ, ਅੱਜ ਆਪੇ ਕੱਪੜੇ ਪਾ ਲਏ। ਜਿੱਦਣ ਹੁਣ ਅੱਜ ਦਾ ਦਿਨ ਲੰਘ ਜਾਣਾ, ਇਹਨਾਂ ਨੇ ਹੋ ਜਾਣਾ ਬੋਰ, ਫਿਰ ਇਹਨਾਂ ਨੇ ਸੁੱਤੇ ਪਿਆਂ ਦੇ ਕੱਪੜੇ ਪਾਣੇ ਪਿਆ ਕਰਨੇ ਆ, ਹਨਾ?
ਤੇ ਫਿਰ
ਫਿਰ ਮੰਮਾ ਨੂੰ ਆਪ ਨੂੰ ਪਾਣੇ ਪੈਂਦੇ ਆ। ਅੱਜ ਦੇਖ ਲਓ, ਆਪੇ ਰੈਡੀ ਹੋ ਗਈਆਂ। ਇੱਧਰ ਭੈਣ ਜੀ ਆ ਵੀ। ਚੱਲ ਬੈਠ, ਸਿਰ ਵਾਹਵਾਂ, ਚੱਲ ਆ ਜਾ, ਬਾਲ ਖੋਲ ਲਾ ਤੂੰ, ਕਮੀਜ਼ ਪਾ ਲਾ,
ਤੁਸੀਂ
ਠੀਕ ਆ ਨਾ? ਚੱਲ ਜੈਸਮੀਨ।
ਤੁਸੀਂ ਕੰਮ ਤੇ ਨਹੀਂ ਜਾਣਾ?
ਤੈਨੂੰ ਕੀ ਲੱਗਦਾ?
ਆਣਾ ਸੀਗੀ।
ਨਹੀਂ, ਤੈਨੂੰ ਕੀ ਲੱਗਦਾ ਵੀ ਤੈਨੂੰ ਦੇਖਣ ਆਊਗੀ ਆਣਾ?
ਹਾਂ।
ਹਾਂ, ਵੀ ਇੰਨੇ ਦਿਨਾਂ ਬਾਅਦ ਆਣਾ ਤੁਸੀਂ, ਹੈ ਨਾ, ਸਕੂਲ ਜਾਣਾ।
ਓਕੇ।
ਤਾਈ ਮੇਰੀ ਨੇ ਨਾ ਮੈਨੂੰ ਕਿਹਾ ਸੀਗਾ ਵੀ ਵੀ ਕਿਸੇ ਦਿਨ ਮੈਂ ਤੁਹਾਨੂੰ ਮਿਲਣ ਆਵਾਂਗੀ।
ਕੀ ਕਹਿੰਦੀ ਸੀ? ਅੱਛਾ, ਕਹਿੰਦੀ ਮੈਂ ਕਿਸੇ ਦਿਨ ਮਿਲਣ ਆਉਂਗੀ।
ਹਾਂ।
ਠੀਕ।
ਛੱਡਣ ਚਲ ਜਾਏਗਾ
ਤੂੰ ਜੈਸਮੀਨ ਬੁਰਸ਼ ਕਰ ਲਾ, ਅੱਛਾ, ਠੀਕ ਆ ਨਾ?
ਨਾਨੂ ਦਾ ਪਾਸਪੋਰਟ।
ਹਮ ਓਕੇ।
ਹਨਾ, ਫਿਰ ਮੈਂ ਤੇਰਾ ਮੂੰਹ ਧੋ ਦਵਾਂ। ਚੱਲ ਮੇਰੇ ਭਾਈ, ਫਿਰ ਤੁਹਾਨੂੰ ਸਕੂਲ ਛੱਡਿਆ ਵਾਂ।
ਤੁਸੀਂ
ਆਹੋ, ਮੈਂ ਛੱਡ ਕੇ ਆਉਂਗੀ।
ਹੋਰ ਤੁਸੀਂ ਕੰਮ ਤੇ ਨਹੀਂ ਜਾਣਾ?
ਮੈਂ ਆ ਕੇ ਕੰਮ ਤੇ ਚੱਲ ਜਾਣਾ।
ਅੱਧਾ ਕਰ ਲਿਓ ਤੁਸੀਂ।
ਹਾਂ, ਫਿਰ ਦੁਪਹਿਰ ਨੂੰ ਲੈਣ ਪਾਪਾ ਜਾਊਗਾ ਤੁਹਾਨੂੰ, ਠੀਕ ਆ?
ਅਹ,
ਓਕੇ।
ਹਾਂ, ਨਾਨੂ ਦਾ, ਹਾਂ, ਪਹਿਲੇ ਦਿਨ ਨਾਨੂ ਦਾ ਉੱਥੇ ਫੋਟੋ ਕਾਪੀ ਦੇਣੀ ਆ ਪਾਸਪੋਰਟ ਦੀ, ਤਾਂ ਉਹਨਾਂ ਨੇ ਭੇਜਣੇ ਆ, ਨਹੀਂ ਏਦਾਂ ਭੇਜਣੇ ਨਹੀਂ ਉਹਨਾਂ ਨੇ, ਠੀਕ ਆ?
ਪਹਿਲੇ ਦਿਨ।
ਓਕੇ।
ਹਾਂ
ਮੈਂ ਏਦਾਂ ਕਰ ਲਿਓ ਵੀ ਨਾ ਸ਼ਿੰਦ ਉਹਨੇ ਸੱਚ ਪਾਪਾ ਹਨਾ ਪਾਪਾ ਅੱਜ ਛੱਡਣ ਚਲ ਜਾਏਗਾ, ਇਹ ਨਾਲ ਹੀ ਪਾਪ ਨਾਨੂ ਦਾ ਪਾਸਪੋਰਟ ਵੀ ਲੈ ਕੇ ਚਲ ਜਾਏਗਾ।
ਹਾਂ ਹਾਂ ਉਹ ਦੁਪਹਿਰ ਨੂੰ ਦੇ ਕੇ ਆਊਗਾ, ਪਤਾ ਨਹੀਂ ਹੁਣ ਪਾਪਾ ਨੂੰ ਪਤਾ ਹੈ ਕਿ ਕਿਹੜੇ ਟਾਈਮ ਦੇ ਕੇ ਆਊ ਕਿ ਨਹੀਂ। ਨਹੀਂ, ਚੱਲ ਛੇਤੀ, ਉਹ ਇਹਨੂੰ ਆ ਕੇ ਕਰ ਲਈ।
ਨਹੀਂ।
ਦਿਖਾਈ ਤਾਂ ਹੈ ਕੀ ਆ ਇਹ?
ਮਾਊਸ।
ਦਿਖਾ ਤਾਂ ਸਹੀ।
ਰੁਕ ਜਾ, ਪਹਿਲਾਂ ਸੈੱਲ।
ਮਾਰਤੇ ਹੁੰਦੀ ਸੀ ਨਾ ਜਿਹੜੀ ਨਾ ਨਵੀਆਂ ਚੀਜ਼ ਆਏਗੀ, ਉਹ ਦੀਦੀ ਲੈ ਲੈਂਦੀ।
ਨਵੀਆਂ ਚੀਜ਼ਾਂ ਹੁੰਦੀ। ਹਾਂ, ਤੈਨੂੰ ਨਹੀਂ ਦਿੰਦੀ ਹੈਗੀ ਹੈ ਨਾ, ਤੈਨੂੰ ਪੁਰਾਣੀ ਜਦੋਂ ਹੋ ਜਾਂਦੀ ਆ ਉਦੋਂ ਦਿੰਦੀ ਆ, ਨਵੀਆਂ ਚੀਜ਼ਾਂ ਇਹ ਕਿੱਥੇ ਦਿੰਦੀ ਆ। ਚਲੋ ਸਕੂਲ ਚਲੋ, ਚੱਕੋ ਬੈਗ ਆਪਣੇ। ਹੋ ਗਏ ਰੈਡੀ?
ਬੈਗ ਦੇ ਨਾਲ ਮੈਚਿੰਗ ਕੱਪੜੇ।
ਹਾਂ, ਮੈਨੂੰ ਪਤਾ ਤੂੰ ਤਾਂ ਹੀ ਚੱਲੀ ਆ ਮੈਚਿੰਗ ਕਰਕੇ।
ਮੰਮਾ, ਮੇਰੀ ਪਾਣੀ ਦੀ ਬੋਤਲ।
ਹਾਂਜੀ, ਇਹਦੀ ਪਾਣੀ ਦੀ ਬੋਤਲ ਕਿੱਥੇ ਆ?
ਉਹ ਜ਼ਿਆਦਾ
ਤੇ ਜਿਹੜੀ ਮੂਹਰੇ ਵਾਲੀ ਨਹੀਂ ਕਾਪੀ ਹੈ ਨਾ, ਇਹਨੂੰ ਪਿੱਛੇ ਵਾਲੀ ਉਹ ਜਿਹਦੇ ਪਾਣੀ ਦੀ ਬੋਤਲ ਇਹਦੇ ਵਿੱਚ।
ਆਹ ਦੇਖ ਲੈ ਬੈਗ ਦੀ ਕਿਵੇਂ ਪਾ ਕੇ ਟੌਰ ਕੱਢ ਕੇ ਚੱਲੀ ਆ, ਉਹਨੂੰ ਪੁਰਾਣਾ ਬੈਗ ਦੇ ਦਿੱਤਾ ਏ।
ਇਹਨੂੰ ਪਸੰਦ ਆਇਆ।
ਅੱਛਾ, ਤੈਨੂੰ ਇਹ ਪਸੰਦ ਆ? ਤੈਂ ਇਹਦੇ ਨਾਲ ਦਾ ਤੈਂ ਨਹੀਂ ਮੰਗਾਇਆ?
ਪਾਪਾ ਨੇ ਕਿਹਾ।
ਪਾਪਾ ਨੇ ਕਿਹਾ ਹੈਗਾ ਵੀ ਜਦੋਂ ਮੈਂ ਦੀਦੀ ਵਾਂਗੂ ਬੜੀ ਹੋ ਗਈ, ਉਦੋਂ ਪਾਪਾ ਮੈਨੂੰ ਦਿਲਾਏਗਾ।
ਹੂੰ, ਆ ਦੀਦੀ ਦੇ ਨਜ਼ਾਰੇ ਆ, ਦੀਦੀ ਹਰੇਕ ਚੀਜ਼ ਵਧੀਆ ਨਵੀਂ ਲੈ ਲੈਂਦੀ ਆ।
<laughs>
ਹਾਂ, ਮੰਗਾ ਕੇ ਦੇਣਾ ਹੈ ਜਾਂ ਦੇ ਸੋਹਣਾ ਹੈ ਜੈਸਮੀਨ ਦਾ ਬੈਗ ਵਿਚਾਰੇ ਇਸ਼ਮੀਤ ਦਾ। ਚੱਲ ਕੋਈ ਨਾ, ਲੈ ਮੈਨੂੰ ਫੜਾ ਦੇ ਬੈਗ। ਚਲੋ, ਆ ਦਰਵਾਜ਼ਾ ਬੰਦ ਕਰ ਦਿਓ।
ਮੈਂ ਆਪਣੇ ਬੈਗ ਦੇ ਨਾਲ ਮੈਚਿੰਗ ਕੀਤੀ ਹੈ, ਮੈਚਿੰਗ, ਔਰ ਪੈਨਸਲ ਬਾਕਸ ਵੀ ਮੈਚਿੰਗ ਹੈ।
ਹੂੰ, ਚਲੋ ਨਿਕਲੋ ਨਿਕਲੋ, ਛੇਤੀ ਕਰੋ ਜਲਦੀ।
ਹਾਂਜੀ, ਲੇਟ ਹੋ ਗਏ।
ਆਹੋ,
ਮੈਨੂੰ ਤਾਂ ਪਤਾ ਹੈਗਾ ਹਰੇ ਰੰਗ।
ਆ ਦੇਖੋ ਜੀ, ਬੱਚੇ ਚੱਲੇ ਸਕੂਲ, ਛੱਡਿਆ ਗਏ, ਫਿਰ ਬਾਅਦ ਵਿੱਚ ਮੈਂ ਜਾਣਾ ਕੰਮ ਤੇ। ਪਹੁੰਚ ਗਏ ਸਕੂਲ ਬੱਚਿਆਂ ਦੇ, ਕੋਲ ਹੀ ਆ ਸਕੂਲ ਜੀ, ਸਿਰਫ ਦੋ ਮਿੰਟ ਦਾ ਰਸਤਾ ਹੈ ਬੱਚਿਆਂ ਦੇ ਸਕੂਲ ਵਾਸਤੇ। ਮੈਡਮਾਂ ਟਿਊਸ਼ਨ ਤੋਂ ਦੇਖ ਭੱਜਦੀ ਭੱਜੀ ਦਾ ਨਹੀਂ ਹੁੰਦਾ ਹੁਣ। ਹਾਂ,
ਰੋਈਆ ਰਿਜ
ਕੌਣ ਉਹ ਮਿੱਠਾ ਖਾਣਾ?
ਨਹੀਂ,
ਹਾਂ
ਉਹੀ ਸੀਗੀ।
ਆ ਜੀ ਜਿਹਦੀ ਗੱਡੀ ਆ, ਉਹ ਉਹ ਨੰਗੀ ਸੀ ਉਹ।
ਚਲੋ।
ਰੁਕਤੀ।
ਉਹ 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 ਉਦੋਂ ਨਾਲ ਹੀ ਸਮਾਨ ਜੇ ਉਦੋਂ ਨਹੀਂ ਲੈਤਾ ਸੀਗਾ।
ਕਿਹੜਾ? ਫਿਰ ਆ ਕੇ ਤੁਸੀਂ ਰੋਟੀ ਨਹੀਂ ਖਾਂਦੀਆਂ ਹੈਗੀਆਂ।
ਨਹੀਂ, ਅ- ਅੱਜ ਜਦੋਂ ਉਦੋਂ ਅਸੀਂ ਖਾਧਾ ਸੀਗਾ, ਉਦੋਂ ਉਦੋਂ ਹੀ ਅੱਜ ਵੀ ਅਸੀਂ ਖਾਧਾ। ਆ, ਉਹ ਮੰਮਾ, ਅੱਜ ਨਾ ਉਹ ਸ਼- ਜੇ ਜੀ ਕੋਈ ਸਬਜ਼ੀ ਬਚੀ ਹੈ ਨਾ, ਛੋਲੇ ਪੂਰੀਆਂ ਹੈਗੀ, ਛੋਲੇ ਪੂਰੀਆਂ ਬਣਾ ਲਿਓ।
ਚੱਲ ਠੀਕ ਆ ਫਿਰ, ਚਲੋ ਚੱਕ ਲੋ ਕੀ ਚੱਕਣਾ।
ਹੈਂ, ਤੂੰ ਕੀ ਲਿਆ?
ਮੈਂ ਛੋਟਾ ਲੈਣਾ ਸੀਗਾ, ਮੈਂ ਛੋਟਾ ਹੀ ਲੈਣਾ ਸੀਗਾ।
ਆਹ ਛੋਟਾ ਹੀ ਆ ਇਹ ਫਿਰ।
ਹਾਂ, ਫਿਰ ਛੋਟਾ ਹੀ ਲੈਣਾ ਸੀਗਾ।
ਨਹੀਂ, ਇਹ ਜਾਂ ਨਹੀਂ, ਇਹ ਵਾਲਾ।
ਨਹੀਂ ਯਾਰ, ਠੀਕ ਆ ਦੋਰੀਟੋਸ।
ਇਹ ਚਿੱਲੀ ਹੈ, ਪਿਕਾਂਤੇ ਆ ਇਹ।
ਇਹ ਚਿੱਲੀ ਹੈਗੀ ਆ।
ਹਾਂ, ਉਹ ਨੋ।
ਇਹ ਵਾਲੀ ਨਾਰਮਲ ਆ।
ਹਾਂ, ਸੱਚੀ।
ਹਾਂ,
ਇਹ ਨਹੀਂ, ਇਹ ਇੱਧਰ। ਹਾਂ, ਆ ਮੈਂ ਕਹਿੰਦੀ ਸੀਗੀ ਕਿਉਂ ਕਿਉਂਕਿ ਮੈਨੂੰ ਲੱਗਦਾ
ਚੱਲ ਫਿਰ। ਹਾਂ
ਮੈਂ ਤਾਂ
ਦੋਰੀਟੋ ਸੋਹਣਾ ਹੈ ਇਸ ਲਈ।
ਅਸ਼ਮੀਤ, ਤੂੰ ਨਹੀਂ ਲੈਣਾ, ਬਸ ਇਹੀ ਆਈ, ਠੀਕ ਆ।
ਨਹੀਂ, ਇਹ ਨਹੀਂ ਮੈਨੂੰ ਚਾਹੀਦਾ।
ਨਾ ਨਾ, ਇੰਨਾ ਨਹੀਂ। ਆਹ ਜਾ ਪਾਣੀ, ਆ ਜਾ, ਪਾਣੀ ਲੈ ਲਾ।
ਮੈਨੂੰ ਚਾਹੀਦਾ, ਮੈਨੂੰ ਚਾਹੀਦਾ।
ਹੈਂ, ਆ ਜਾ, ਪਾਣੀ ਚੱਕ।
ਮੈਂ ਦੇਖੋ ਚੀਜ਼, ਇੱਕ ਚੀਜ਼ ਲੈਣੀ ਆ।
ਐ ਮਿੱਠਾ ਲੈ ਲਿਆ ਨਾ? ਨਾ,
ਅਰੇ,
ਚੱਕ।
ਕਿਹੜੀ
ਐ ਸਹੀ ਐ, ਲੈ ਲਾ, ਚਾਹੇ ਐ ਚਾਹੇ ਆ।
ਕਿਹੜੀ ਠੀਕ ਆ? ਐਮ ਆ ਢੱਕਣ ਵਾਲੀ।
ਟੱਕਣ ਵਾਲੀ
ਹਾਂ ਹਾਂ,
ਫੜ।
ਮੰਮਾ, ਪਲੀਜ਼, ਇਹ ਵਾਲਾ ਮੈਂ ਰਹਿਣ ਦਵਾਂ।
ਦੋ ਦੇ ਦੋ। ਹਾਂ, ਇਹ ਵਾਲਾ ਲੈ ਲੈ ਸ਼ਮਿਤ।
ਆਹਾ ਦੀਦੀ ਵਾਲਾ ਦੋਵੇਂ ਜਣੀਆਂ ਰਲ ਕੇ ਖਾ ਲਿਓ।
ਹਾਂ ਹਾਂ ਸ਼ਮਿਤ।
ਹਾਂ, ਉਹ ਦੀਦੀ ਮੈਨੂੰ ਦਿੰਦੀ ਆ।
ਦਊਗੀ ਦੀਦੀ, ਦੀਦੀ ਦੇਣਾ ਈ। ਆ ਕੇ ਫਿਰ ਰੋਟੀ ਨਹੀਂ ਖਾਣਾ ਜੇ ਕੱਲੇ ਕੱਲੇ ਨੇ ਬੋਲ। ਸ਼ਰਾਰਤਾਂ ਨਹੀਂ ਕਰਨੀਆਂ, ਮੈਨੂੰ ਬੈਗ ਫੜਾ ਦਿਓ, ਠੀਕ ਆ ਨਾ?
ਆ ਉਹ ਫਟ ਗਿਆ ਸੀਗਾ।
ਹਾਂ,
ਹਾਂ, ਉਹਦੀ ਜਿੱਪ ਫਟ ਗਈ ਗੱਲੀ। ਇਹ ਉਹ ਵੀ ਨਾਲ ਹੀ ਇੱਕ ਉਹ ਉਹਨਾਂ ਨੇ ਇੰਨੇ ਚੀਜ਼ਾਂ ਦਿੱਤੀਆਂ, ਫਿਰ ਅਸੀਂ ਮੈਂ ਕੀ ਕਰਾਂ?
ਫਿਰ ਐਨੇ ਐਨੇ ਹਾਂ, ਤੈਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਵਧੀਆ ਬੈਗ ਲੈ। ਚਲੋ ਬਚਾ ਕੇ ਚਲੋ, ਵੀ ਵਧੀਆ ਬੈਗ ਲੈ ਲਿਓ। ਇੱਧਰ ਇੱਧਰ ਜੈਸਮੀਨ, ਵੀ ਵਧੀਆ ਬੈਗ ਲੈ ਲਿਓ ਵੀ ਫਟ ਨਾ ਜਾਣ, ਠੀਕ ਆ ਨਾ? ਹਾਂ, ਸਕੂਲ ਦੀ ਤੇ ਬਸ ਸਟਾਰਟਿੰਗ ਆ ਬਸ ਹੁਣ ਤੋਂ।
ਹਾਂ, ਸਟਾਰਟਿੰਗ ਕਿਆ?
ਹਾਂ, ਚੱਲ ਹੁਣ ਮਿਲ ਲਓ ਜਾ ਕੇ ਉਹਨੂੰ, ਦੱਸ ਦੋ ਨਾਨੂ ਨੂੰ।
ਹਾਂ, ਉਹ ਸਕੂਲ ਵਾਲੇ ਆਪਾਂ ਨੂੰ ਨਾਨੂ ਤਾਂ ਆਏ ਨਹੀਂ।
ਉਹ ਉਹਦੇ ਬੈਠਾ, ਨਾਨੂ ਨੂੰ ਦੱਸ ਦੋ ਕਿ ਨਾਨੂ ਅਸੀਂ ਆ ਗਏ।
ਆਪਾਂ ਚੁੱਕੇ ਚੁੱਕੇ ਜਾਵਾਂਗੇ।
ਕੀ
ਵਾਲੇ ਬੂਟ ਪਾਉਣੇ ਆ।
ਹੁਣ ਨਹੀਂ ਆ ਹੋਣਾ ਹੁਣ, ਚੱਲ ਜੇ ਪੰਜ ਦਸ ਮਿੰਟ ਖੇਲਣਾ ਤਾਂ ਖੇਲ ਜਾ। ਚੱਲ ਠੀਕ ਆ, ਚੰਗਾ, ਬਾਏ।
ਹੁਣ ਉਹ ਅਸੀਂ ਹੁਣ ਆਏ ਸੀਗੇ ਟਿਊਸ਼ਨ ਤੋਂ, ਅਸੀਂ ਰੋਟੀ ਪਾਣੀ ਖਾ ਲਿਆ ਸੀਗਾ, ਬਟ ਸ਼ਮੀਤ ਨੇ ਲੇਟ ਬੋਲਿਆ ਸੀਗਾ ਵੀ ਨਾ ਆ ਕਿਤਾਬਾਂ।
ਨਹੀਂ, ਮੈਂ ਮੰਮਾ ਨੂੰ ਨਾ ਕਹਿਤਾ ਸੀਗਾ ਵੀ ਮੰਮਾ, ਇਹ ਚੁੱਕਾਣੀਆਂ ਨਹੀਂ ਹੈਗੀਆਂ। ਫਿਰ ਮੰਮਾ ਨੇ ਕਹਿਤਾ ਹੈਗਾ ਓਏ ਹੋਏ, ਉਹਦੇ ਕਰਕੇ ਹੁਣ ਆਪਾਂ
ਹਾਂ ਹੈ ਮੰਮਾ।
ਹਾਂ, ਤੇ
ਕਰ ਸਕਦੇ ਆ।
ਹੁਣ ਫਿਰ ਅੱਧੀ ਰਾਤ ਹੋ ਗਈ, ਬਾਰਾਂ ਵੱਜ ਗਏ ਹੋਣੇ ਹਨਾ?
ਫਿਰ ਨਹੀਂ, ਹਜੇ ਨਹੀਂ, ਗਿਆਰਾਂ ਵਜੇ ਆ ਪੁੱਤ।
ਅੱਛਾ ਠੀਕ ਆ, ਗਿਆਰਾਂ।
ਹਜੇ ਤਾਂ ਥੋੜ੍ਹਾ ਜਿਹਾ
ਔਰ
ਹਾਂ,
ਟਾਈਮ ਪਿਆ
ਦੇਖੋ, ਮੈਂ ਆ ਨਾਮ ਲਿਖੀ ਜਾਂਦੀ ਆ, ਆ ਨਾਮ ਹਨਾ, ਇਸ਼ਮੀਤ ਸ਼ਮੀਤ।
ਆ। ਇਹ ਦੇਖੋ,
ਔਰ ਨਾ ਮੰਮਾ ਨਾ ਆ ਸੈਲੋ ਟੇਪ ਲਾ ਕੇ ਔਰ ਨਾ ਨੰਬਰ ਆ ਦੇਖੋ, ਆ ਦੇਖੋ ਇਹਦੀ
ਇਹ ਦੇਖੋ, ਮੇਰਾ ਨਾਮ, ਮੇਰਾ ਨਾਮ ਇਹ ਸਾਰੇ ਉੱਦਾਂ ਹੀ ਲਿਖੀ ਹੋਈ ਹੈ। ਮੇਰਾ ਨਾਮ ਹੈ ਇਸ਼ਮੀਤ।
ਬਾ ਇਹਦੀਆਂ ਆ ਗਈਆਂ ਸੀਗੀਆਂ ਬੁੱਕਸ ਤੇ ਆ ਹੈਗੀ ਬੁੱਕਸ।
ਇਸ਼ ਹਾਂ, ਉਹਨਾਂ ਨੇ ਬਹੁਤ ਜ਼ਿਆਦਾ
ਇਹ ਕਿੱਥੇ ਸੀ ਹੈਗੀ ਬੁੱਕਸ?
ਇਹ ਵਾਲੀਆਂ ਬੁੱਕਸ ਹੈਗੀਆਂ।
ਦਿਖਾ ਦੇ।
ਇਹ ਨਾ ਉਹਨਾਂ ਨੇ ਨਾ ਘਰ ਤੇਰਾ ਦਿੱਤੀ ਹੈਗੀ।
ਕਰ ਤੇਰਾ ਨਹੀਂ ਹੁੰਦਾ, ਪਿਸਾਰਾ ਹੁੰਦਾ।
ਉਹਨਾਂ ਨੇ ਨਾ ਇੱਕ ਵੀ ਸਾਰਾ ਦਿੱਤਾ ਹੈਗਾ ਉਹ ਨਾ ਲਿਖਣ ਵਾਸਤੇ। ਉਹਨਾਂ ਨੇ ਇਹ ਤਿੰਨ ਸੇਮ ਵਾਲੀਆਂ ਬੁੱਕ ਦਿੱਤੀ।
ਹਾਂ, ਆ ਦੇਖੋ ਮੰਮਾ, ਨਾਲੇ ਇੱਥੇ ਦੇਖਿਓ, ਇੱਥੇ ਜਾਂ ਇੱਥੇ ਕਿਤੇ ਵੀ ਲਿਖ ਸਕਦੇ, ਠੀਕ ਹੈ, ਕਿਤੇ ਵੀ ਮਰਜ਼ੀ, ਪਰ ਆ ਐ ਨਾ, ਠੀਕ ਹੈ ਆ ਵਿੱਚ ਨਹੀਂ ਲਿਖਣਾ, ਇੱਥੇ ਵਿੱਚ ਨਹੀਂ ਲਿਖਣਾ।
ਹੂੰ ਠੀਕ ਆ।
ਮੰਮਾ, ਦੀਦੀ, ਇਹ ਦੇਖ ਆ, ਇਹ ਨਾ ਉਹਨਾਂ ਨੇ ਨਾ ਇਹ ਸੇਮ ਬੁੱਕ ਦਿੱਤੇ ਹੈਗੇ ਆ, ਉਹ ਵੀ ਨਾਲੇ ਤਿੰਨ, ਉਹਨੂੰ ਇੱਥੇ ਰੱਖ ਦਈਏ।
ਹਾਂ, ਆ ਦੋ।
ਔਰ ਇਹ ਇਹ ਅਲੱਗ ਇੱਕ ਦਿੱਤੀ ਹੈਗੀ ਆ ਬੁੱਕ।
ਇਹ ਮੇਰੇ ਕੋਲ ਹੈਗੀ ਸੀ ਨਾ।
ਓਏ ਹਾਂ, ਤਾਂ ਇਹ ਸਾਰੀਆਂ ਬੁੱਕ ਨਾ ਉਹਨਾਂ ਨੇ ਨਾ ਸੇਮ ਦੇਣੀਆਂ।
ਆ ਦੇਖੋ ਬੁੱਕਸਾਂ।
ਹਮ, ਹਾਏ ਹਾਏ।
ਮੈਂ ਮੰਮਾ ਕਿਉਂਕਿ ਸੈਲੋ ਟੇਪ ਉਹ ਉਖੜੀ ਜਾਂਦੀ
ਉਹ ਸਟicker ਲਿਆਂਦੇ ਨਹੀਂ, ਤੁਸੀਂ ਦੱਸਿਆ ਹੀ ਲੇਟ ਆ। ਤੇ ਹੁਣ ਜੇ ਤਾਂ ਇਹ
ਨਹੀਂ। ਇੱਕ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਸਟਿੱਕਰ ਲੈ ਕੇ ਆਏ ਵੀ ਇਹਦੀ ਬੁੱਕਸ ਆਣੀਆਂ ਸੀਗਾ ਕਿ ਨਹੀਂ। ਸਾਨੂੰ ਲੱਗਿਆ ਸੀਗਾ ਵੀ ਅਸੀਂ ਬੁੱਕਸ ਲੈ ਕੇ ਆਣੀ ਲੈ ਕੇ ਆ। ਉਹ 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 ਨਹੀਂ, ਪਾਪਾ ਨੂੰ ਉਹਨਾਂ ਨੇ ਪਾਪਾ ਨੂੰ ਦੱਸਤਾ ਸੀਗਾ ਵੀ ਨਾ ਬਸ ਨਾ ਥੋ ਤਾਂ ਹੀ ਤਾਂ ਇੱਕ ਦਿੱਤੀ, ਨਹੀਂ ਤੇ ਪੂਰੀ ਦੇ ਦੇਣਾ ਸੀਗੀਆਂ।
ਨਹੀਂ, ਉਹਨਾਂ ਨੇ ਨਾ ਬਸ ਇਹ ਨਾ ਇਹ ਦੋ ਨੇ, ਦੋ ਹੀ।
ਹਾਂ, ਠੀਕ ਆ।
ਇਹਨਾਂ ਨੇ ਬਸ ਦੋ ਦਿੱਤੀ ਆ। ਇੱਕ ਤਾਂ ਸਾਰਿਆਂ ਦੇ ਉਲਟੀ ਵਾਲੇ ਪੇਜ ਤੇ ਦਿੱਤੀ ਹੈਗੀ ਆ, ਉਹ ਵੀ ਨਾਲੇ ਇਹ ਛੋਟੀ ਜਿਹੀ।
ਹੂੰ
ਇਹ ਇੱਥੇ ਨਾਮ ਪਾਣਾ ਹੈਗਾ, ਇੱਥੇ ਪਾਣਾ ਹੈਗਾ ਇਸ਼ਮੀਤ, ਇੱਥੇ ਮੈਂ ਪਾਣਾ ਹੈਗਾ ਇਸ਼ਮੀਤ ਕੌਰ। ਔਰ ਇੱਥੇ ਨਾ ਔਰ ਨਾ
ਤੈਨੂੰ ਲਿਖਣੇ ਆਉਂਦਾ?
ਹਾਂ, ਆਂਟੀ ਕਹਿੰਦੀ ਵੀ ਜਿਹੜਾ ਦੂਸਰਾ ਨਹੀਂ ਹੈ ਹੋਏਗਾ ਨਾ ਸੈਲੀਬ੍ਰੇਸ਼ਨ,
ਇੱਥੇ
ਹਾਂ,
ਉਹ ਉਹ ਤੇ ਕਹਿੰਦੀ ਵੀ ਹੁਣ ਹੀ ਸਿਲੈਕਟ ਕਰ ਲਓ, ਫਿਰ ਬਾਅਦ ਚੋਂ ਤੇ ਨਾ ਚੇਂਜ ਨਹੀਂ ਤੁਸੀਂ ਕਰ ਸਕਦੇ। ਮੈਂ ਤਾਂ ਪੋਇਮਾਂ ਕਰ ਲਈ।
ਮੈਂ ਵੀ ਮੈਂ ਵੀ ਪੋਇਮਾ।
ਤੈਂ ਕੀ ਕਰਿਆ? ਹੂੰ।
ਆ ਆ ਕੀ ਲਿਖਿਆ ਆ?
ਇਹ ਪੂਰਾ
ਹਮ
ਦੋ ਦੋ ਦੇ ਦੱਸ ਸਕਦੀ ਆ।
ਨਹੀਂ, ਆ ਆਹ ਕਲਾ।
ਇਹ ਪੂਰਾ
ਹਮ
ਇਨ ਮੈਨੂੰ ਲੱਗਦਾ ਹੈਗਾ ਇਹ ਨੌਵਾਂ ਬਾਤ ਹੈਗਾ।
ਕੀ ਇਹ ਲਿਖਿਆ ਸੀਗਾ? ਇਨਾ ਬਾ ਇਨੋ ਬਾਮਾਤ।
ਪੜ੍ਹ ਕੇ ਸੁਣਾ।
ਈ
ਇਧਰ ਨੂੰ ਕਰਾ।
ਈ ਨੋ ਬਾ ਮਾ
ਵੈਰੀ ਗੁੱਡ। ਆ ਥੱਲੇ ਕਿਆ ਲਿਖਿਆ?
ਇਨੋਵਾ ਮਾਤ।
ਥੱਲੇ ਕਿਆ ਲਿਖਿਆ?
ਇਹ ਵਾਲਾ, ਇਹ ਵਾਲਾ।
ਨਾ, ਦੂਸਰੇ। ਹਾਂ ਹਾਂ।
ਲੇਕਿਨ ਮੈਨੂੰ ਬਸ ਇਹੀ ਆਂਦਾ ਹੀ ਨਹੀਂ।
ਚਾਹੇ ਨਾ ਸਿਖਾ, ਜਿਹੜਾ ਆਂਦਾ ਉਹ ਸਿਖਾ।
ਸੁਣਾ।
ਓਕੇ।
ਸੁਣਾ ਸੱਚ।
ਮਾ
ਮਾਤੇ
ਮਾਤੇਲੀ ਮਾਤੇਲ
ਮਾਤੇਮਾਤਿਕਾਸ।
ਮੈਥਮੈਟਿਕਸ।
ਹਮ
ਮੈਨੂੰ ਲੱਗਦਾ ਮਾਤੇ ਲਿਆ ਹੈਗੇ ਆ।
ਮਾਤੇ ਲਿਆ ਸੋਸੇ। ਮਮਾ, ਉਹ ਵੀ ਟੇਪਾ ਵੀ ਲਾ ਦੇਣਾ
ਹੂੰ। ਕਾਹਨੂੰ?
ਇਹਨਾਂ ਨੂੰ।
ਲਾ ਤਾਂ ਦਿੱਤੀਆਂ।
ਅੱਛਾ, ਨਾਲ ਦੇ ਨਾਲ ਲਾਈ ਜਾਂਦੇ ਤੁਸੀਂ?
ਹੋਰ ਕੀ, ਡਬਲ ਡਬਲ ਥੋੜੇ ਹੁਣ ਮੇਰੇ ਤੇ ਕਰ ਹੁਣ।
ਓਕੇ, ਮੈਨੂੰ ਤਾਂ ਲੱਗਿਆ।
ਹਾਂ।
ਅੱਛਾ, ਵੀ ਏਦਾਂ ਥੋੜੇ ਕਰੋ ਨਾ, ਪਹਿਲਾਂ ਇਹ ਬਾਅਦ ਚੋਂ ਇਹ ਹੈ ਨਾ।
ਹੂੰ।
ਓਕੇ।
ਜੇ ਜਿੰਨੇ ਕੁ ਦਿਨ ਇਹ ਕੱਢ ਕੇ ਕੱਢਤੇ ਹਨਾ, ਅਗਰ ਨਾ ਹੋਏ
ਹੂੰ
ਮੰਮਾ ਤੁਹਾਨੂੰ
ਫਿਰ ਨਾ ਉਹ ਲੈ ਆਈ।
ਹਾਂ ਜੀ ਜੀ ਹੋ ਗਈ।
ਉਹ ਤੋਂ ਦੁਕ- ਅਹ ਚੀਨੂ ਦੇ ਨਾ ਸਟਿੱਕਰ ਲੈ ਆਈ।
ਠੀਕ ਆ।
ਮੰਮਾ।
ਹੂੰ।
ਔਰ ਉਹਨਾਂ ਨੇ ਕੀ ਆਏਗਾ, ਉਹਨਾਂ ਨੇ ਨਾ ਮੈਨੂੰ ਇਹ ਜਿਹਾ ਬਾਕਸ ਦਿੱਤਾ, ਇਹ ਵਾਲਾ ਆ, ਉਹਨਾਂ ਨੇ ਬਲੂ ਦਿੱਤਾ। ਔਰ ਔਰ ਨਾ ਦੀ ਤੂੰ ਪਲੀਜ਼ ਇੱਥੇ ਨਾਮ ਲਿਖ ਸਕਦੀ ਹੈ ਜਾਂ ਚਲ ਮੈਂ ਹੀ ਲਿਖ ਦਵਾਂ।
ਮੈਂ ਫਿਰ ਮੈਨੂੰ ਰੱਖੀ ਕਾਹਤੋਂ ਆ? ਮੈਂ ਪੈ ਜਾਣਾ ਸੀਗਾ ਫਿਰ ਤਾਂ।
ਹਾਂ।
ਮੈਨੂੰ ਵੀ ਕੰਮ ਕਰਨ ਨੂੰ ਹੀ ਰੱਖੀ ਹੈ।
ਹਾਂ, ਇਹਨੂੰ ਕੰਮ ਕਰਨ ਨੂੰ ਰੱਖੀ ਆ।
ਹੁਣ ਮੈਂ ਲਿਖ ਦਵਾਂ ਨਾ।
ਤੇ ਉਹ ਚਲੋ ਇਹ ਜਿੰਨਾ ਕਰਨਾ ਕਰੋ, ਅਹ ਫਿਰ ਸੋਈਏ ਹਨਾ।
ਨਾ ਨਾ ਨਾ, ਸਕੈਚ ਵੀ ਕਰਨੇ ਆ।
ਸਕੈਚ ਜੈਸੀ ਤੂੰ ਫੇਰ ਕਰ ਲਈ ਇੰਨਾ, ਇਹ ਤਾਂ ਕੱਲ ਜੋਗਾ ਰੱਖ ਲਾ।
ਓਏ ਨਹੀਂ।
ਸਕੈਚ ਤਾਂ ਹੁਣੇ ਹੀ ਕਰਨਾ, ਸਾਰਾ ਕੁਝ ਹੁਣੇ ਹੀ ਕਰਨਾ।
ਅਸ਼ਮੀ ਦੱਸੂਗੀ, ਅਸ਼ਮੀ ਤਾਂ ਹਾਂ।
ਫਿਰ ਕਿਉਂਕਿ ਫਿਰ ਉਹ ਸਿਰ ਵੀ ਪਾਣਾ ਨਾ, ਸਾਰਾ ਕੁਝ ਕਰਨਾ, ਫਿਰ ਉਦੋਂ ਫਿਰ ਆਪਾਂ ਲੇਟ ਹੋ ਜਾਵਾਂਗੇ, ਇਸ ਲਈ ਫਿਰ ਹੁਣ ਹੀ ਕਰ ਲਈਏ। ਗਾਇਸ, ਹੁਣ ਅਸੀਂ ਵੀਡੀਓ the and ਇੱਥੇ ਹੀ ਖਤਮ ਕਰਦੇ। ਜੇ ਤੁਹਾਨੂੰ ਵੀਡੀਓ ਪਸੰਦ ਆਈ, please like, share, comment and subscribe ਜ਼ਰੂਰ ਕਰ ਦੇਣਾ। Bye bye, tata, take care.